ਨਮਸਕਾਰ ਦੋਸਤੋ, ਅੱਜ ਆਪਾਂ ਲੈ ਕੇ ਆਏ ਆਪਣੇ ਫਾਰਮ ਦੀ ਜਿਹੜੀ ਕਾਫ ਹੈ, ਜਿਹੜੀ ਆਪਣੇ ਘਰੇ ਤਿਆਰ ਕਰਿਆ ਹੋਇਆ ਹੈਗਾ। ਦੋਸਤੋ, ਇਹ ਆਪਣੀ ਵੱਛੀ ਹੈ ਜਿਹੜੀ ਇੰਪੋਰਟਡ ਸਿਮਨ ਦੀ ਵੱਛੀ ਹੈ ਤੇ ਵਧੀਆ ਇਹਦੇ ਇੰਪੋਰਟਡ ਸਿਮਨ ਹੈ ਜਿਹੜਾ ਉਹਦੀ AI ਹੋਈ ਹੋਈ ਹੈ। ਜੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੈ ਸਿਮਨ ਬਾਰੇ ਵੀ ਕਿਹੜਾ ਸਿਮਨ ਦੀ ਹੈ, ਕਿਹੜਾ ਸਿਮਨ ਲੱਗਿਆ ਹੋਇਆ ਹੈ, ਤਾਂ ਆਪਾਂ ਨੂੰ ਪਰਸਨਲੀ ਕਾਲ ਕਰਕੇ ਜਾਣਕਾਰੀ ਲੈ ਵੀ ਸਕਦਾ ਹੈਗਾ। ਦੋਸਤੋ, ਇਹਦੀ ਮਦਰ ਰਿਕਾਰਡ ਹੈ ਜਿਹੜਾ ਦੁੱਧ ਦਾ 41 ਲੀਟਰ ਪਲੱਸ ਰਿਹਾ ਹੈਗਾ ਤੀਜੇ ਸੂਏ। ਆਪਾਂ ਨੇ ਉਹ ਤਾਂ ਸੇਲ ਕਰਤੀ ਸੀ ਤੇ ਆਪਾਂ ਜਿਹੜੀ ਵੱਛੀ ਹੈ ਉਹਨੂੰ ਤਿਆਰ ਕੀਤਾ ਹੈਗਾ। ਤਿਆਰ ਹੋ ਕੇ ਦੋਸਤੋ ਆਪਣੀ ਵੱਛੀ ਹੈ ਜਿਹੜੀ ਹੁਣ 6 ਮਹੀਨਿਆਂ ਦੀ ਪ੍ਰੈਗਨੈਂਟ ਹੋ ਗਈ ਹੈ, 7ਵੇਂ ਮਹੀਨੇ ਦੇ ਵਿੱਚ ਹੈ ਜਿਹੜੀ ਆਪਣੀ ਵੱਛੀ ਲੱਗ ਚੁੱਕੀ ਹੈ। ਤਾਂ ਦੋਸਤੋ, ਆਪਾਂ ਦੇਖੀਏ ਆਪਣੀ ਵੱਛੀ ਦਾ ਜਿਹੜਾ ਕੱਦ ਕਾਠ ਹੈ, ਬਹੁਤ ਜ਼ਿਆਦਾ ਵਧੀਆ ਕੱਦ ਕਾਠ ਦੀ ਹੈ। ਉਸ ਤੋਂ ਬਾਅਦ ਨਾਲ ਨਾਲ ਦੇਖੀਏ ਆਪਾਂ ਆਪਣੇ ਪਸ਼ੂ ਦੀ ਲੰਬਾਈ, ਕਿਉਂਕਿ ਦੋਸਤੋ ਜਿਹੜੇ ਪਸ਼ੂ ਨੇ ਆਪਣੇ ਨੇ ਚੰਗਾ ਦੁੱਧ ਕੱਢਣਾ ਹੈ, ਉਹਦੀ ਲੰਬਾਈ ਹੈ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ। ਹਾਈਟ ਕਿਤੇ ਨਾ ਕਿਤੇ ਘੱਟ ਚੱਲ ਜਾਂਦੀ ਹੈ, ਪਰ ਪਸ਼ੂ ਦੀ ਲੰਬਾਈ ਹੈ ਜਿਹੜੀ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਉਸ ਤੋਂ ਬਾਅਦ ਜੇ ਆਪਾਂ ਦੋਸਤੋ ਕੁੱਖ ਦਾ ਸਾਈਜ਼ ਦੇਖੀਏ ਐਨੀਮਲ ਦੀ, ਆਪਾਂ ਦੇਖ ਸਕਦੇ ਹਾਂ ਵੀ ਕੁੱਖਾਂ ਬਹੁਤ ਛੋਟੀਆਂ ਹੁੰਦੀਆਂ ਨੇ। ਆਪਣੇ ਐਨੀਮਲ ਦੀ ਕੁੱਖ ਹੈ ਜਿਹੜੀ ਬਹੁਤ ਵੱਡੀ ਹੈ। ਜਿਹੜਾ ਦੋਸਤੋ ਆਪਾਂ ਕਹਿੰਦੇ ਹਾਂ ਵੀ ਪਸ਼ੂ ਵਧੀਆ ਖਾਣਾ ਪੀਣਾ ਖਾਊਗਾ, ਜ਼ਿਆਦਾ ਖਾਊਗਾ ਤੇ ਉਹ ਆਪਾਂ ਨੂੰ ਦਊਗਾ ਵੀ ਜ਼ਿਆਦਾ। ਜੇ ਆਪਾਂ ਅਡਰ ਦੀ ਗੱਲ ਕਰਾਂਗੇ ਦੋਸਤੋ, ਤਾਂ ਆਪਣੇ ਵੱਛੀ ਦੇ ਜਿਹੜੇ ਥਣਾਂ ਦਾ ਗੈਪ ਹੈ, ਆਪਾਂ ਦੇਖ ਸਕਦੇ ਹਾਂ ਜਿਹੜਾ ਗੈਪ ਹੈ ਬਹੁਤ ਸੋਹਣਾ ਗੈਪ ਹੈ ਆਪਣੀ ਵੱਛੀ ਦੇ ਵਿੱਚ। ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਥਣਾਂ ਦੀ ਦੂਰੀ ਤੇ ਦੇਖੋ ਆਪਣੇ ਪਸ਼ੂ ਨੇ ਗੱਦੀ ਹੈ ਜਿਹੜੀ ਉਹ ਬਹੁਤ ਵਧੀਆ ਪੱਟ ਲਈ ਹੈ। ਦੋਸਤੋ, ਜੇ ਕਿਸੇ ਵੀਰ ਨੇ ਲੈਣੀ ਹੈ ਤਾਂ ਆਪਾਂ ਇਹਨੂੰ ਸੇਲ ਕਰ ਰਹੇ ਹਾਂ। ਐਨੀਮਲ ਦਾ ਰੇਟ ਹੈ ਜਿਹੜਾ ਆਪਾਂ ਫੋਨ ਤੇ ਹੀ ਕਰਾਂਗੇ। ਜਿਹੜੇ ਕਿਸੇ ਵੀਰ ਨੇ ਲੈਣੀ ਹੈ, ਆਪਾਂ ਨੂੰ ਕਾਲ ਕਰਕੇ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਲੈਣੀ ਹੈ, ਆਪਾਂ ਉਹ ਵੀ ਦਵਾਂਗੇ। ਇਸ ਤਰ੍ਹਾਂ ਦੇ ਹੋਰ ਐਨੀਮਲ ਲੈਣ ਵਾਸਤੇ, ਕਿਉਂਕਿ ਆਪਾਂ ਦੋਸਤੋ ਪਹਿਲਾਂ ਸੇਲ ਪਰਚੇਜ ਦਾ ਕੰਮ ਨਹੀਂ ਕਰਦੇ ਸੀ, ਹੁਣ ਆਪਾਂ ਨੇ ਸੇਲ ਪਰਚੇਜ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰ ਲਿਆ ਹੈ। ਵਧੀਆ ਰਿਕਾਰਡ ਵਾਲੀਆਂ ਆਪਣੇ ਲਵੇ ਤੀਜੀ ਪੀੜ੍ਹੀ ਤੱਕ ਦਾ ਰਿਕਾਰਡ ਹੈ ਜਿਹੜਾ ਵੱਛੀ ਦਾ ਹੁੰਦਾ ਹੈਗਾ ਦੋਸਤੋ, ਆਪਣੇ ਤੋਂ ਲੈ ਸਕਦਾ ਹੈਗਾ। ਪ੍ਰੋਪਰ ਰਿਕਾਰਡ ਨਾਲ ਆਪਾਂ ਲਿਖਤੀ ਰੂਪ ਦੇ ਵਿੱਚ ਵੀ ਦੇ ਸਕਦੇ ਹਾਂ, ਕਿਸੇ ਤਰ੍ਹਾਂ ਦਾ ਕੋਈ ਝੂਠ ਠੱਗੀ ਠੋਰੀ ਨਹੀਂ। ਦੋਸਤੋ, ਇਸ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਹੈ ਜਿਹੜਾ ਸਬਸਕ੍ਰਾਈਬ ਕਰ ਲਓ। ਮਿਲਦਾ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।